ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੋਹਾਲੀ ਦੇ ਫੇਜ਼ 9 ਦੀ ਹਾਈਟੈਕ ਇੰਡਸਟਰੀ ਵਿੱਚ ਆਕਸੀਜਨ ਸਿਲੰਡਰ ਵਿੱਚ ਬਲਾਸਟ ਹੋਣ ਕਾਰਨ ਦੋ ਵਿਅਕਤੀਆਂ ਦੀ ਮੌਤ ਹੋਈ ਦੱਸੀ ਜਾਂਦੀ ਹੈ। ਇਹਨਾਂ ਵਿੱਚੋਂ ਇੱਕ ਦਾ ਨਾਮ ਆਸਿਫ ਅਤੇ ਦੂਜੇ ਦਾ ਨਾਮ ਦਵਿੰਦਰ ਦੱਸਿਆ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸਾ ਸਵੇਰੇ 9 ਵਜੇ ਉਸ ਵੇਲੇ ਹੋਇਆ ਜਦੋਂ ਵਰਕਰ ਡਿਊਟੀ ਤੇ ਆਏ ਹੀ ਸਨ। ਇਸ ਘਟਨਾ ਵਿੱਚ ਕੁਝ ਵਰਕਰ ਜ਼ਖਮੀ ਵੀ ਦੱਸੇ ਗਏ ਹਨ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਮੌਕੇ ਤੇ ਫਾਇਰ ਬ੍ਰਿਗੇਡ, ਐਂਬੂਲੈਂਸ ਅਤੇ ਮੋਹਾਲੀ ਪੁਲਿਸ ਪਹੁੰਚ ਗਈ ਸੀ।
क्या बाबा सागर? आउट टाइम नहीं है ना पागल।
आज 6 तारीख है, आज की टाइमिंग।
Hitech gas service 11 phase industrial area ਦੇ ਵਿੱਚ ਇੱਕ ਫੈਕਟਰੀ ਹੈਗੀ ਹੈ, ਜਿਹੜੇ ਇਹਨਾਂ ਦਾ ਡਿਫਰੈਂਟ ਕੰਮ ਹੈਗਾ, ਇਹ ਨਾਈਟ੍ਰੋਜਨ, ਆਕਸੀਜਨ ਦੇ ਸਿਲੰਡਰ ਵਗੈਰਾ ਭਰ ਕੇ ਸਪਲਾਈ ਕਰਦੇ ਇੰਡਸਟਰੀਜ਼ ਨੂੰ ਵੀ ਤੇ ਜਿਹੜੇ ਹਸਪੀਟਲਸ ਵਗੈਰਾ ਹੈਗੇ ਆ, ਉੱਥੇ ਵੀ ਇਹਨਾਂ ਨੂੰ ਸਪਲਾਈ ਕਰਦੇ ਆ। ਉਹਦੇ ਵਿੱਚ ਅੱਜ ਸਵੇਰੇ ਕਰੀਬ 9 ਵਜੇ ਜਦੋਂ ਇੱਕ ਸ਼ਿਫਟਿੰਗ ਚੱਲ ਰਹੀ ਸੀ, ਸਿਲੰਡਰਸ ਜਿਹੜੇ ਟਰੱਕ ਦੇ ਵਿੱਚ ਭਰੇ ਜਾਂਦੇ ਸੀਗੇ, ਉੱਥੇ ਇੱਕ ਸਿਲੰਡਰਸ ਦੇ ਵਿੱਚ ਬਲਾਸਟ ਹੋਇਆ। ਬਲਾਸਟ ਦੇ ਵਿੱਚ ਦੋ ਲੜਕੇ ਜਿਹੜੇ ਹੈਗੇ, ਜਿਨ੍ਹਾਂ ਦੀ ਉਮਰ ਅਪਰੋਕਸੀਮੇਟਲੀ 25 ਕੁ ਸਾਲ ਦੇ ਨੇੜੇ ਤੇੜੇ ਹੈਗੀ, ਯੰਗ ਮੁੰਡੇ, ਉਹਨਾਂ ਦੋਨਾਂ ਦੀ ਕੈਜੂਅਲਟੀ ਹੋਈ ਹੈ, ਦੋਨਾਂ ਦੀ ਡੈਥ ਹੋ ਗਈ ਅਨਫੋਰਚੂਨੇਟਲੀ, ਐਂਡ ਤਿੰਨ ਬੰਦੇ ਇਸ ਬਲਾਸਟ ਦੇ ਵਿੱਚ ਇੰਜਰਡ ਹੋਏ ਹੈ ਜੀ। ਉਹ ਤਿੰਨੋਂ ਹਸਪੀਟਲਾਈਜ਼ਡ ਹੈ, ਜਿੰਨਾ ਕੁ ਹਲੇ ਤੱਕ ਅਸੀਂ ਪੁੱਛਿਆ ਵੀ they are under observation, ਕੋਈ ਹਲੇ ਡੇਂਜਰਸ ਥ੍ਰੈਟ ਨਹੀਂ ਹੈ ਹਲੇ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ ਕੋਈ ਲਾਪਰਵਾਹੀ ਜਾਂ ਕਿਸੇ ਤਰ੍ਹਾਂ ਦੀ? ਕਿਉਂਕਿ
ਨਹੀਂ, ਉਹ we will see, ਹਲੇ ਤਾਂ ਬਹੁਤ ਅਰਲੀ ਸਟੇਜੇਸ ਹੈਗੇ ਕਹਿਣ ਦੀ। ਬਾਕੀ ਵੀ ਕਾਫੀ ਸਿਲੰਡਰਸ ਪਏ ਆ, ਉਹਨਾਂ ਨੂੰ ਅਸੀਂ ਹੁਣ ਫੈਕਟਰੀ ਦੇ ਮਾਲਕ ਜਿਹੜੇ ਹੈਗੇ, ਉਹਨਾਂ ਨਾਲ ਮੇਰੀ ਡਿਸਕਸ਼ਨ ਹੋਈ ਹੈ, they are saving it, ਕਿ ਇਦਾਂ ਦਾ ਕੋਈ ਹੋਰ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।
ਜੀ, ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ।
ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ 3 to 4 injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ ਮੈਡਮ?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਬਲਾਸਟ ਇੰਨਾ ਖਤਰਨਾਕ ਸੀ, ਸ਼ੀਸ਼ੇ ਵਗੈਰਾ ਸਾਰੇ?
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇੱਕ ਮਿੰਟ ਮੈਮ, ਹਿੰਦੀ ਗੱਲ।
ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜਣੇ ਜ਼ਖਮੀ ਦੱਸੇ ਜਾਂਦੇ?
ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ
ਕਿੰਨੇ ਕੁ ਜਣੇ?
ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ, ਤੇ ਮੂਵ ਕਰ ਰਹੇ ਆ ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ। Thank you.
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।